ਲੁਧਿਆਣਾ ਦੇ ਹੰਬੜਾ ਰੋਡ ਤੇ ਉਸ ਵੇਲੇ ਹਫੜਾ ਦਫੜੀ ਦਾ ਮਾਹੌਲ ਪੈਦਾ ਹੋ ਗਿਆ ਤੇ ਗੋਲੀਆਂ ਦਾ ਖੜਾਕਾ ਸੁਣ ਕੇ ਪੰਛੀਆਂ ਨੇ ਵੀ ਉਡਾਰੀਆਂ ਮਾਰ ਦਿੱਤੀਆਂ, ਜਦੋਂ ਇੱਥੇ ਪੁਲਿਸ ਤੇ ਬਦਮਾਸ਼ਾਂ ਦੇ ਵਿਚਕਾਰ ਮੁਕਾਬਲਾ ਦੇਖਣ ਨੂੰ ਮਿਲਿਆ ਅਤੇ ਤਾੜ-ਤਾੜ ਗੋਲੀਆਂ ਚੱਲੀਆਂ ਰੜੇ ਮੈਦਾਨ ਦੇ ਵਿੱਚ। ਪੁਲਿਸ ਨੇ ਵੀ ਫਿਰ ਜਵਾਬੀ ਕਾਰਵਾਈ ਕੀਤੀ ਤੇ ਫਿਰੌਤੀ ਮੰਗਣ ਵਾਲੇ ਤਿੰਨ ਮੁਲਜ਼ਮਾਂ ਨੂੰ ਕਾਬੂ ਕਰਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ। ਰਾਜਸਥਾਨ ਦੇ ਵਿਦੇਸ਼ ਵਿੱਚ ਬੈਠੇ ਗੈਂਗਸਟਰ ਦੇ ਨਾਲ ਸਬੰਧ ਹੋਣ ਬਾਰੇ ਵੱਡਾ ਖੁਲਾਸਾ ਹੋਇਆ, ਜਿਸ ਦੇ ਚੱਲਦੇ ਮੀਡੀਆ ਦੇ ਨਾਲ ਗੱਲਬਾਤ ਕਰਦੇ ਹੋਏ ਪੁਲਿਸ ਅਫਸਰਾਂ ਦੇ ਵੱਲੋਂ ਮਾਮਲੇ ਦੀ ਜਾਣਕਾਰੀ ਸਾਂਝੀ ਕੀਤੀ। ਕਾਂਸਟੇਬਲ ਪ੍ਰਦੀਪ ਕੁਮਾਰ, ਜਿਸ ਦੀ ਪੱਗ ਦੇ ਵਿੱਚ ਗੋਲੀ ਲੱਗੀ, ਉਸ ਦਾ ਵੀ ਬਿਆਨ ਸਾਹਮਣੇ ਆਇਆ ਤੇ ਉੱਥੇ ਹੀ ਪੁਲਿਸ ਕਮਿਸ਼ਨਰ ਲੁਧਿਆਣਾ ਵੱਲੋਂ ਇਸ ਪੂਰੇ ਮਾਮਲੇ ਦੀ ਜਾਣਕਾਰੀ ਸਾਂਝੀ ਕੀਤੀ।
ਹਾਂ ਯਾਰ,
जी सर।
ਥੋੜਾ ਜਿਹਾ ਨੀਚੇ ਕਰ ਲਓ, ਥੋੜਾ ਜਿਹਾ ਨੀਚੇ।
ਲਓ ਸਰ, ਲਓ।
ਹਾਂਜੀ
ਜੀ ਭਾਜੀ।
ਹਾਂਜੀ,
जी सर, आज जो इनकाउंटर हुआ है, कहाँ पे हुआ है एग्जैक्ट?
ਵੱਡੀ ਕਾਰਵਾਈ ਕੀਤੀ ਗਈ ਸਰ ਅੱਜ।
ਜਿਹੜਾ ਅੱਜ ਤੋਂ ਪੰਜ ਛੇ ਦਿਨ ਪਹਿਲਾਂ ਗੋਦਾਰਾ ਜਿਹੜਾ ਗੈਂਗਸਟਰ ਹੈ ਰਾਜਸਥਾਨ ਦਾ, ਫੋਰਨ ਬੈਠਾ ਹੈ, ਉਹਨੇ ਐਕਸਟੋਰਸ਼ਨ ਕਾਲ ਕੀਤੀ ਸੀਗੀ ਤੇ ਪੰਜ ਦਿਨ ਪਹਿਲਾਂ ਤਿੰਨ ਮੁੰਡਿਆਂ ਨੇ ਇੱਕ ਦੁਕਾਨ ਦੇ ਬੰਦ ਸ਼ਟਰ 'ਚ ਗੋਲੀਆਂ ਚਲਾਈਆਂ ਸੀਗੀਆਂ ਜੀ, ਜਿਹੜਾ ਤੁਸੀਂ ਕਵਰ ਵੀ ਕੀਤਾ ਸੀਗਾ।
ਇੰਡਸਟਰੀ ਲੁੱਕ ਨਾਮ।
ਨਾ ਨਾ ਲਓ। ਤੇ ਉਹਦੀ ਹੀ ਸਾਡੇ ਕੋਲ ਲੀਡ ਪਹਿਲੇ ਦਿਨ ਤੋਂ ਸੀਗੀ। ਲੀਡ ਡਿਵੈਲਪ ਕਰਕੇ ਅੱਜ ਨਾਕਾਬੰਦੀ ਕੀਤੀ ਹੋਈ ਸੀਗੀ। ਇਹ ਇਹਨਾਂ ਨੇ ਆਪਣੀ ਠਹਿਰ ਜਿਹੜੀ ਸੀਗੀ ਉਹ ਬਦਲਣੀ ਸੀਗੀ, ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਜਾਣਾ ਸੀਗਾ। ਰਸਤੇ 'ਚ ਨ- ਨਾਕੇ ਅ, ਲਾਏ ਹੋਏ ਸੀਗੇ, ਐਸਐਚਓ ਸਾਹਿਬ ਖੁਦ ਸੀਗੇ ਨਾਕੇ ਤੇ। ਨਾਕਾ ਤੋੜ ਕੇ ਭੱਜੇ, ਫਿਰ ਵਾਇਰਲੈਸ ਹੋਈ, ਚੌਂਕੀ ਇੰਚਾਰਜ ਨੇ ਆਪਣੀ ਗੱਡੀ ਪਿੱਛੇ ਭਜਾਈ ਤੇ ਇੱਥੇ ਆ ਕੇ ਉਹਨਾਂ ਨੂੰ ਜਦ ਘੇਰਿਆ ਤੇ ਬੱਤੀ ਬੋਰ ਦੇ ਦੋ ਉਹਨਾਂ ਦੇ ਕੋਲ ਵੈਪਨ ਸੀਗੇ, ਉਹਨਾਂ ਨੇ ਫਾਇਰ ਕੀਤਾ ਪੁਲਿਸ ਪਾਰਟੀ ਤੇ ਤੇ ਪੁਲਿਸ ਪਾਰਟੀ ਨੇ ਜਵਾਬੀ ਫਾਇਰ ਕੀਤਾ ਹੈ। ਦੋਨੋਂ ਕ੍ਰਿਟੀਕਲੀ ਇੰਜਰਡ ਹੈ ਤੇ ਉਹਨਾਂ ਨੂੰ ਸਿਵਲ ਹਸਪੀਟਲ ਭੇਜ ਦਿੱਤਾ ਗਿਆ ਹੈ। ਤੇ ਮੌਕੇ ਤੇ ਪੰਜ ਛੇ ਰਾਊਂਡ ਦੋਨੋਂ ਤਰਫੋਂ ਫਾਇਰ ਹੋਏ ਹੈ। ਪੁਲਿਸ ਦੀ ਗੱਡੀ 'ਚ ਵੀ ਲੱਗੇ, ਇੱਕ ਸਾਡੇ ਮੁਲਾਜ਼ਮ ਦੀ ਪੱਗ 'ਚ ਵੀ ਲੱਗਿਆ ਜੀ।
ਪੁਲਿਸ ਦੇ ਮੁਲਾਜ਼ਮ ਕਿੰਨੇ ਕੁ ਜ਼ਖਮੀ ਹੈ ਜੀ?
ਜ਼ਖਮੀ ਨਹੀਂ ਹੈ, ਪ- ਪੱਗ ਪੱਗ 'ਚ ਲੱਗਿਆ, ਬਚਾ- ਬਚਾਅ ਹੋ ਗਿਆ।
ਸਰ, ਇਹ ਦੋਨੇ ਇਹ ਦੋਨੇ ਨੌਜਵਾਨ ਉਹੀ ਆ ਵੀ ਜਿਨ੍ਹਾਂ ਨੇ ਪਿੱਛੇ ਦੁਕਾਨ ਤੇ ਗੋਲੀਆਂ ਚਲਾਈਆਂ ਸੀ?
ਉਹ ਉਹੀ ਹੈ ਜੀ।
ਤੇ ਸਰ, ਇਹਨਾਂ ਦੇ ਹੋਰ ਵੀ ਸਾਥੀ ਨੇ ਜਾਂ ਹਲੇ ਇਹ ਦੋ ਜਾਣੇ ਸੀ ਨਾ ਅਠਾਰਾਂ ਬਦਲਾਂ ਜਾਂ ਹੋਰ ਇਹਦੇ?
ਇਹ this matter of investigation. Total ਤਿੰਨ ਬੰਦੇ ਸੀਗੇ, ਟ੍ਰਿਪਲ ਰਾਈਡਿੰਗ ਕਰ ਰਹੇ ਸੀਗੇ। ਦੋ ਕ੍ਰਿਟੀਕਲ ਇੰਜਰਡ ਹੈ, ਜਿਹੜਾ ਇੱਕ ਠੀਕ ਹੈ, ਉਹਨੇ ਉਹਦੀ ਪੁੱਛਗਛ ਜਾਰੀ ਹੈ।
ਕਹਿੰਦੇ ਗੱਡੀ 'ਚ ਵੀ ਕੋਈ ਫਾਇਰ ਫੁਰ ਵੱਜੀ?
ਫਾਇਰ ਵੱਜਿਆ ਜਿਹੜੀ ਗੱਡੀ ਹੈ ਸਾਡੀ।
ਸਰ, ਇਹ ਜਿਹੜੇ ਤਿੰਨ ਨੌਜਵਾਨ ਜਿਹੜੇ ਕਿੱਥੇ ਦੇ ਰਹਿਣ ਵਾਲੇ ਜਿਹੜੇ?
ਇਹ ਤਿੰਨੋਂ ਇੱਥੇ ਦੇ ਰਹਿਣ ਵਾਲੇ।
ਤਿੰਨੋਂ ਇੱਥੇ ਦੇ ਰਹਿਣ ਵਾਲੇ। ਇਹਨਾਂ ਦੇ ਇਹਨਾਂ ਦੇ ਕਿੰਨੀਆਂ ਕੁ ਗੋਲੀਆਂ ਲੱਗੀਆਂ ਨੇ?
ਗੋਲੀਆਂ ਦਾ ਚਾਰ ਤਿੰਨ ਜਾਂ ਚਾਰ ਗੋਲੀਆਂ ਲੱਗੀਆਂ। ਇਹ ਤਾਂ ਹੁਣ ਦ- ਦੇਖ ਕੇ ਪ- ਪਤਾ ਲੱਗੂਗਾ ਨਾ।
ਕੰਡੀਸ਼ਨ ਕਿੱਦਾਂ, ਕ੍ਰਿਟੀਕਲ ਹੈ ਸਰ?
ਕ੍ਰਿਟੀਕਲ ਕੰਡੀਸ਼ਨ ਹੈ।
ਟੋਟਲ ਸਰ ਇਹਨਾਂ ਵੱਲੋਂ ਚਾਰ ਤੋਂ ਪੰਜ fire ਕੀਤੇ ਗਏ।
ਪਹਿਲਾਂ ਕੋਈ ਐਫ I R ਦਰਜ ਹੈਗੀ ਇਹਨਾਂ ਤੇ ਜੀ?
ਹਾਂ ਹਾਂ, ਪ- ਪਹਿਲਾਂ ਫਾਇਰ ਹੈ ਐਸ I D ਚ, ਐਕਸਟੋਰਸ਼ਨ ਦੀਆਂ, ਮਾਰਕੁੱਟ ਦੀਆਂ, ਅਟੈਂਪਟ ਟੂ ਮਰਡਰ।
ਤੇ ਐਕਸਟੋਰਸ਼ਨ ਦੀ?
ਸਰ, ਜਿੱਥੇ ਆਪਾਂ ਖੜੇ ਆ ਸਰ, ਇੱਥੇ ਤਿੰਨ ਜਣੇ ਹੀ ਸੀਗੇ ਬਾਈਕ ਦੇ ਉੱਤੇ ਸਰ?
ਸਰ, ਇਹਨਾਂ ਦੀ ਹੋਰ ਮਨਸ਼ਾ ਕੀ ਸੀ?
ਤਿੰਨੋਂ ਸੀਗੇ ਜੀ।
ਤਿੰਨੋਂ ਹੀ ਸੀਗੇ ਜਿਨ੍ਹਾਂ ਨੇ ਫਾਇਰਿੰਗ ਕੀਤੀ ਸੀਗੀ ਕੁਝ ਦਿਨ ਪਹਿਲਾਂ?
ਸਰ, ਇਹਨਾਂ ਦੀ
ਜੀ ਜੀ ਜੀ।
ਇਹ ਮੋਟਰਸਾਈਕਲ ਤੇ ਸਵਾਰ?
ਮੋਟਰਸਾਈਕਲ ਤੇ ਸਵਾਰ ਸੀਗੇ।
ਸਰ, ਇਹਨਾਂ ਦੀ
ਇਹ ਵੀ ਅ, ਹੁਣ ਜਾਂਚ ਦਾ ਵਿਸ਼ਾ ਹੈ ਕਿ ਮੋਟਰਸਾਈਕਲ ਚੋਰੀ ਦਾ ਹੈ, ਇਹਨਾਂ ਦਾ ਹੈ, ਕਿਸ ਦਾ ਹੈ। ਹੂੰ।
ਸਰ, ਕੀ ਨਾਮ ਹੈ ਜੀ?
ਹੌਲਦਾਰ ਪ੍ਰਦੀਪ ਸਿੰਘ।
ਅੱਛਾ, ਕੀ ਹੋਇਆ? ਕਹਿੰਦੇ ਕੋਈ ਗੋਲੀ ਗੋਲੀ ਜਿਹੜੀ ਹੈ ਤੁਹਾਡੇ ਲੱਗੀ, ਕਿੱਥੇ ਲੱਗੀ ਆ?
ਗੋਲੀ ਸਾਨੂੰ ਇਤਲਾਹ ਮਿਲੀ ਸੀ, ਨਾਕਾ ਜੰਪ ਹੋਇਆ ਸੀ ਹੈਦਰ ਕਲੋਨੀ ਤੇ ਉਹਨਾਂ ਨੂੰ ਫੜਨ ਲਈ ਅ- ਅ- ਸਾਹਮਣੇ ਤੋਂ ਅਸੀਂ ਆ ਰਹੇ ਸੀ, ਇਹ ਰੇਲਵੇ ਲਾਈਨਾਂ ਦੇ ਨਾਲ ਇੱਧਰੋਂ ਆ ਰਹੇ ਸੀ।
ਅੱਛਾ ਜੀ। ਹਾਂਜੀ
ਸਾ- ਸਾਨੂੰ ਦੇਖ ਕੇ ਇੱਕਦਮ ਘਬਰਾ ਕੇ ਮਗਰ ਮੁੜਨ ਲੱਗੇ ਤੇ ਨਾਲ ਹੀ ਮੋਟਰਸਾਈਕਲ ਸਲਿੱਪ ਕਰਕੇ ਡਿੱਗ ਪਿਆ। ਮੈਂ ਨਾਲ ਇੰਚਾਰਜ ਸਾਹਿਬ ਦੇ ਨਾਲ ਦੀ ਸੀਟ ਤੇ ਬੈਠਾ, ਮੈਂ ਤਾਕੀ ਇੱਕਦਮ ਖੋਲ੍ਹ ਕੇ ਉਹਨਾਂ ਨੂੰ ਫੜਨ ਲਈ ਭੱਜਿਆ।
ਹਾਂਜੀ।
ਉਹ ਮਗਰਲੇ ਨੇ ਨਾਲ ਹੀ ਮੇਰੇ ਫਾਇਰ ਕਰਤਾ, ਉਹ ਫਾਇਰ ਤਾਂਹ ਨੂੰ ਹੋ ਗਿਆ, ਉਹ ਜਦੋਂ ਡਿੱਗਿਆ ਉਹਨੇ ਉੱਤੇ ਨੂੰ ਕੀਤਾ, ਉਹ ਉੱਤੇ ਲੰਘ ਗਿਆ ਤੇ ਮੇਰੀ ਪੱਗ ਨੂੰ ਖਹਿ ਕੇ ਲੰਘ ਗਿਆ। ਨਾਲ ਹੀ ਇੰਚਾਰਜ ਸਾਹਿਬ ਨੇ ਖੋਲ੍ਹ ਕੇ ਆਪਦੇ ਜਵਾਬੀ ਹਮਲਾ ਕੀਤਾ ਤੇ ਨਾਲ ਸਾਡੀ ਟੀਮ ਬੈਕ ਸਾਈਡ ਤੇ ਬੈਠੀ ਸੀ, ਉਹਨਾਂ ਨੇ ਨਾਲ ਹੀ ਕਾਬੂ ਕਰ ਲਿਆ।
ਟ੍ਰਿਪਲਿੰਗ ਸੀਗੇ ਤਿੰਨੇ ਮੁੰਡੇ, ਤਿੰਨਾਂ ਕੋਲ ਵੈਪਨ ਸੀ ਜਾਂ ਕਿੰਨ-
ਟ੍ਰਿਪਲਿੰਗ ਸੀ, ਵੈਪਨ ਦੋ ਆ ਬਾਅਦ ਮੇ ਜਿਹੜੇ ਪਤਾ ਲੱਗਿਆ।
ਦੋ ਜਣਿਆਂ ਕੋਲ ਸੀ?
ਹਾਂਜੀ।
ਆ ਕਿਸ ਤਰ੍ਹਾਂ ਦੀ ਇੰਜਰੀ ਤੇ?
ਇੰਜਰੀ ਉਹਨਾਂ ਦੇ ਮੌਕੇ ਤੇ ਚਲੇ ਗਏ ਸੀ, ਨਾਲ ਹੀ ਦੂਜੀ ਪੁਲਿਸ ਦੀ ਗੱਡੀ ਆ ਗਈ ਸੀ।
ਠੀਕ ਹੈ ਜੀ।
ਖੈਰ ਦੱਸ ਦਈਏ ਕਿ ਇਹਨਾਂ ਮੁਲਜ਼ਮਾਂ ਦੇ ਵੱਲੋਂ ਫਿਰੌਤੀ ਮੰਗੀ ਜਾਂਦੀ ਸੀ, ਜਿਸ ਤੋਂ ਬਾਅਦ ਪੁਲਿਸ ਨੇ ਕਾਰਵਾਈ ਕਰਦੇ ਹੋਏ ਇਹਨਾਂ ਤਿੰਨ ਮੁਲਜ਼ਮਾਂ ਨੂੰ ਕਾਬੂ ਕੀਤਾ ਹੈ। Haqeeqat TV Punjabi ਲਈ ਲੁਧਿਆਣਾ ਤੋਂ ਸੁਰਿੰਦਰ ਸੋਨੀ ਦੀ ਰਿਪੋਰਟ।